ਕੋਟਕਪੂਰਾ ਰੇਲਵੇ ਲਾਈਨ ਦੇ ਨਾਲ ਰਾਧਾ ਕ੍ਰਿਸ਼ਨ ਮੰਦਿਰ, ਗਊਸ਼ਾਲਾ ਤੇ ਸ਼ਮਸ਼ਾਨ ਘਾਟ ਨੂੰ ਜਾਂਦੀ ਸੜਕ, ਜੋ ਕਾਫੀ ਲੰਮੇ ਸਮੇਂ ਤੋਂ ਮੰਗ ਸੀ ਬਣਾਈ ਜਾਵੇ, ਪਰ ਰੇਲਵੇ ਲਾਈਨ ਦੇ ਅੜਿੱਕੇ ਪੈਣ ਕਾਰਨ ਉਹ ਸੜਕ ਨਹੀਂ ਸੀ ਬਣ ਰਹੀ। ਕਾਫੀ ਜਦੋਜਹਿਦ ਦੇ ਨਾਲ ਐਮਸੀ ਚੰਚਲ ਕੁਮਾਰ ਔਰ ਅਜੇਪਾਲ ਸੰਧੂ, ਜੋ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ, ਉਹਨਾਂ ਦੀ ਮਿਹਨਤ ਸਦਕਾ ਬੂਰ ਪਿਆ ਔਰ ਇਹ ਸੜਕ ਜਿਹੜੀ ਹੈ ਬਣ ਕੇ ਤਿਆਰ ਹੋਈ ਔਰ ਲੋਕਾਂ ਨੂੰ ਸਪੁਰਦ ਕੀਤੀ ਗਈ। ਅੱਜ ਅਜੇਪਾਲ ਸੰਧੂ ਦਾ ਗਲੀ ਨਿਵਾਸੀਆਂ ਨੇ ਬੁਲਾ ਕੇ ਸਵਾਗਤ ਕੀਤਾ ਔਰ ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਜਿਵੇਂ ਅਜੇਪਾਲ ਸੰਧੂ ਨੇ ਸੜਕ ਬਣਵਾ ਕੇ ਔਰ ਚੰਚਲ ਦੀ ਮਿਹਨਤ ਸਦਕਾ ਇਹ ਸੜਕ ਬਣੀ ਹੈ, ਇਸੇ ਤਰ੍ਹਾਂ ਸਾਡੇ ਮੁਹੱਲੇ ਦੇ ਜਿਹੜੇ ਕੰਮ ਹੈ ਨਪੇਰੇ ਚਾੜ੍ਹੇ ਜਾਣ। ਔਰ ਮੁਹੱਲਾ ਨਿਵਾਸੀਆਂ ਨੇ ਅਜੇਪਾਲ ਸੰਧੂ ਔਰ ਜਸਵੀਰ ਐਮਸੀ ਔਰ ਚੰਚਲ ਕੁਮਾਰ ਦਾ ਭਰਵਾਂ ਸਵਾਗਤ ਕੀਤਾ ਔਰ ਉਹਨਾਂ ਵਿਸ਼ਵਾਸ ਦਿਵਾਇਆ ਕਿ ਜੋ ਵੀ ਗਲੀ ਮੁਹੱਲੇ ਦੀ ਮੰਗ ਹੋਵੇਗੀ, ਅਸੀਂ ਉਹ ਪੂਰੀ ਕਰਾਂਗੇ। ਇਸ ਨਾਲ ਜੋ ਸੜਕ ਰੇਲਵੇ ਲਾਈਨ ਦੀ ਸੀ, ਪਰ ਉਸ ਦੇ ਵਿੱਚ ਕਾਫੀ ਅੜਿੱਕੇ ਪੈਣ ਕਾਰਨ ਸੜਕ ਬਣ ਨਹੀਂ ਰਹੀ ਸੀ ਔਰ ਜੋ ਘਰਾਂ ਵਾਲੇ ਸਨ ਕਾਫੀ ਮਾਯੂਸ ਸਨ ਕਿ ਕਿਤੇ ਰੇਲਵੇ ਇਹ ਸੜਕ ਨੂੰ ਰੋਕ ਨਾ ਲਵੇ ਔਰ ਸਾਡੇ ਘਰਾਂ ਨੂੰ ਜਾਣ ਵਾਲਾ ਰਸਤਾ ਜਿਹੜਾ ਬੰਦ ਨਾ ਹੋ ਜਾਵੇ। ਪਰ ਇਹ ਚੰਚਲ ਕੁਮਾਰ ਐਮਸੀ ਔਰ ਜਸਵੀਰ ਸਿੰਘ ਐਮਸੀ ਔਰ ਅਜੇਪਾਲ ਸੰਧੂ ਹਲਕਾ ਇੰਚਾਰਜ ਕੋਟਕਪੂਰਾ ਕਾਂਗਰਸ ਪਾਰਟੀ ਦੀ ਮਿਹਨਤ ਸਦਕਾ ਇਹ ਸੜਕ ਬਣ ਕੇ ਜਿਹੜੀ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਭਾਰੀ ਇਕੱਠ ਨੇ ਅੱਜ ਅਜੇਪਾਲ ਸੰਧੂ ਦਾ ਸਵਾਗਤ ਕੀਤਾ ਔਰ ਕਿਹਾ ਕਿ ਸਾਨੂੰ ਬੜੀ ਉਮੀਦ ਹੈ ਕਿ ਇਹ ਜਿਹੜੀ ਸੜਕ ਬਣਾਈ ਗਈ ਹੈ ਔਰ ਹੋਰ ਵੀ ਮੁਹੱਲੇ ਦੇ ਜਿਹੜੇ ਕੰਮ ਹੈ, ਉਹ ਸਾਡੇ ਬਹੁਤ ਵਧੀਆ ਢੰਗ ਨਾਲ ਐਮਸੀ ਸਾਹਿਬ ਕਰਨਗੇ। ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਮੰਗਾਂ ਹੋਣਗੀਆਂ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਮੁਹੱਲਾ ਨਿਵਾਸੀਆਂ ਨੇ ਦੁਸ਼ਾਲਾ ਪਾ ਕੇ ਅਜੇਪਾਲ ਸੰਧੂ ਦਾ ਸਵਾਗਤ ਕੀਤਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਚੰਚਲ ਕੁਮਾਰ ਦਾ ਸਵਾਗਤ ਕਰਦੇ ਹੋਏ ਵੇਦ ਪ੍ਰਕਾਸ਼ ਔਰ ਐਮਸੀ ਜਸਵੀਰ ਸਿੰਘ ਦਾ ਸਵਾਗਤ ਕਰਦੇ ਹੋਏ ਮੁਹੱਲਾ ਨਿਵਾਸੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਮੁਹੱਲਾ ਨਿਵਾਸੀਆਂ ਦਾ ਪੂਰਨ ਤੌਰ ਤੇ ਇਕੱਠ ਔਰ ਪੂਰਾ ਰਸ਼, ਜਿਨ੍ਹਾਂ ਨੇ ਅਜੇਪਾਲ ਸੰਧੂ ਔਰ ਇਹਨਾਂ ਦਾ ਸਵਾਗਤ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਮੈਂ ਰਮੇਸ਼ ਗਾਬਾ, CHAND SAVERA GABA NEWS, KOTKAPURA, PUNJAB। ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਵੀਰਾਂ ਨੇ CHAND SAVERA GABA NEWS KOTKAPURA ਨੂੰ, ਪੰਜਾਬ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜਿਹੜਾ CHAND SAVERA GABA NEWS ਨੂੰ ਸਬਸਕ੍ਰਾਈਬ ਕਰਨ ਔਰ ਸਮੇਂ-ਸਮੇਂ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। CHAND SAVERA GABA NEWS KOTKAPURA PUNJAB, ਤਾਜ਼ਾ ਖਬਰਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਪੂਰੇ ਇਕੱਠ ਨੇ ਅੱਜ ਅਜੇਪਾਲ ਸੰਧੂ ਨੂੰ ਇੱਥੇ ਗਲੀ ਵਿੱਚ ਬੁਲਾ ਕੇ ਉਹਨਾਂ ਦਾ ਸਵਾਗਤ ਕੀਤਾ ਔਰ ਅਜੇਪਾਲ ਸੰਧੂ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਲੋਕਾਂ ਦੀਆਂ ਮੰਗਾਂ ਹੋਣਗੀਆਂ, ਅਸੀਂ ਤਨਦੇਹੀ ਨਾਲ ਉਹ ਮੰਗਾਂ ਨੂੰ ਪੂਰਾ ਕਰਾਂਗੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਹਾਂਜੀ।
ਹੈਲੋ, ਆਹ ਪੇਪਰ ਤੁਹਾਨੂੰ ਅੱਜ ਮੈਂ ਤਾਂ ਵਿਖਾਉਣ ਲੱਗਾ, ਜਦੋਂ ਆਪਾਂ ਸੜਕ ਸ਼ੁਰੂ ਕੀਤੀ ਸੀ ਤਾਂ ਸੱਤਾਧਰ ਪਾਰਟੀ ਇੱਥੇ ਆ ਕੇ ਟੱਕ ਲਾ ਕੇ ਕਹਿਣ ਲੱਗ ਗਈ ਵੀ ਇਹ ਸੜਕ ਸਪੀਕਰ ਸਾਹਿਬ ਆਪਦੇ ਨਿੱਜੀ ਫੰਡ ਚੋਂ ਬਣਾ ਰਹੇ ਆ, ਜਦ ਕਿ ਇਹ ਸੜਕ ਤੁਹਾਡੀ 2021 ਦੀ ਪਾਸ ਹੋਈ ਹੈ, ਜਦੋਂ ਕਾਂਗਰਸ ਸਰਕਾਰ ਸੀ। ਸਰਦਾਰ ਅਜੇਪਾਲ ਸੰਧੂ ਨੇ ਉਦੋਂ ਦੀ ਸੜਕ ਇਹ ਪਾਸ ਕਰਾਈ ਹੈ, ਕੋਈ ਕਿਸੇ ਦਾ ਨਿੱਜੀ ਫੰਡ ਨਹੀਂ। ਉਸ ਤੋਂ ਬਾਅਦ ਰੇਲਵੇ ਦੇ ਅੜਿੱਕੇ ਲੱਗੇ, ਰੇਲਵੇ ਨੇ ਸੜਕ ਬੰਦ ਕਰਾਤੀ ਸੀ। ਸਾਡੇ ਕੌਂਸਲਰ ਬਾਊ ਲਾਲ ਉਦੋਂ ਜਿਉਂਦੇ ਸੀ, ਉਹਨਾਂ ਨੇ ਬੰਦ ਕਰਵਾਤੀ ਸੀ ਇਹ। ਉਸ ਤੋਂ ਬਾਅਦ ਦੁਬਾਰਾ ਪੰਜ ਸੱਤ ਚੱਕਰ ਸਰਦਾਰ ਅਜੇਪਾਲ ਸੰਧੂ ਨੇ ਫਿਰੋਜ਼ਪੁਰ ਦੇ ਲਾਏ, DRM ਸਾਹਿਬ ਨੂੰ ਮਿਲੇ, ਫਿਰ ਉਹਨਾਂ ਤੋਂ ਪਰਮਿਸ਼ਨ ਲਈ। ਉਹਨਾਂ ਨੇ ਵੀ ਸਾਨੂੰ ਰਿਟਨ 'ਚ ਪਰਮਿਸ਼ਨ ਨਹੀਂ ਪਹਿਲਾਂ ਦਿੱਤੀ ਸੀ, ਪਹਿਲਾਂ ਪਰਮਿਸ਼ਨ ਸਾਨੂੰ ਦਿੱਤੀ ਸੀ ਵਰਬਲੀ ਉਹਨਾਂ ਨੇ ਵੀ ਤੁਸੀਂ 5-7 ਦਿਨਾਂ 'ਚ ਸੜਕ ਬਣਾ ਲਓ। ਫਿਰ ਇੱਥੋਂ ਕੋਈ ਕੰਪਲੇਂਟ ਗਈ, ਸੜਕ ਦਾ ਕੰਮ ਰੁਕ ਗਿਆ ਤੇ ਦੁਬਾਰਾ ਅਸੀਂ ਉਹਨਾਂ ਤੋਂ ਰਿਟਨ 'ਚ ਲੈ ਕੇ ਆਏ ਆ ਜੀ। ਆਹ ਕਾਪੀ ਹੈ ਜੀ ਉਹਦੀ, ਨਗਰ ਕੌਂਸਲ ਤੋਂ ਵੀ ਲਿਖਾ ਕੇ ਦਿੱਤਾ ਤੇ ਆਹ ਕਾਪੀ ਹੈ। ਜਦੋਂ ਬਾਈ ਇਲੈਕਸ਼ਨ ਹੋਇਆ, ਜਸਵੀਰ ਸਿੰਘ ਵਾਸਤੇ ਅਸੀਂ ਵੋਟਾਂ ਮੰਗੀਆਂ ਤਾਂ ਤੁਸੀਂ ਇੱਕੋ ਹੀ ਸ਼ਰਤ ਰੱਖੀ ਸੀ ਵੀ ਸਾਡੀ ਸੜਕ ਬਣਾ ਕੇ ਦਿਓ। 8 ਮਹੀਨੇ ਹੋਏ ਆ, 10 ਮਹੀਨੇ ਵੱਧ ਤੋਂ ਵੱਧ ਇਲੈਕਸ਼ਨ ਹੋਏ ਨੂੰ, ਤੇ 10 ਮਹੀਨਿਆਂ 'ਚ ਸਰਦਾਰ ਅਜੇਪਾਲ ਸੰਧੂ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਅਜੇਪਾਲ ਸੰਧੂ ਜਿੰਦਾਬਾਦ, ਅਜੇਪਾਲ ਸੰਧੂ ਜਿੰਦਾਬਾਦ। ਚੰਚਲ ਬਾਈ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਟਿੱਕੀ ਟਿੱਕੀ ਚੱਕ ਦਿਆਂਗੇ।
ਬਾਕੀ ਮੇਰਾ ਵਾਰਡ ਵੀ ਤੁਹਾਡੇ ਨਾਲ ਲੱਗਦਾ, ਇਹ ਤਾਂ ਮੇਰਾ ਪੁਰਾਣਾ ਪਰਿਵਾਰ ਬੈਠੇ ਸਾਰੇ ਇੱਥੇ। ਆਹ ਬਾਈ ਜੀ ਮੇਰਾ ਸਾਡਾ ਪੁਰਾਣਾ ਘਰ ਸੀ ਆਹ ਵਾਲਾ।
ਇਹੀ ਹੈ ਜੀ, ਫੁੱਫੜ ਜੀ ਬੈਠੇ ਹੁਣ ਗਣੇਸ਼ ਜੀ।
ਅਸੀਂ ਤਾਂ ਹਾਜ਼ਰ ਹਾਂ ਤੁਹਾਡੇ ਕੋਲੋਂ ਜਦੋਂ ਮਰਜ਼ੀ। ਤੁਹਾਨੂੰ ਤਾਂ ਦੋ ਦੋ MC ਮਿਲਦੇ, ਇੱਕ ਜਸਵੀਰ, ਇੱਕ ਮੈਂ ਨਾਲ ਤੁਹਾਡੇ।
ਇਸ ਇਲੈਕਸ਼ਨ ਦੇ ਵਿੱਚ ਆਇਆ ਪਹਿਲਾਂ ਮੇਰੇ ਵਾਰਡ ਦੇ ਬਹੁਤ ਭੈੜੇ ਹਾਲਾਤ ਸੀ, ਕਿਉਂਕਿ ਇੰਨੇ ਇੰਨੇ ਸਾਲ ਹੋ ਗਏ ਲੋਕਾਂ ਨੂੰ ਪੀਣ ਦੇ ਪਾਣੀ ਤੋਂ ਵੀ ਦਿੱਕਤ ਸੀ। ਖੱਡੀਆਂ ਵਾਲੇ ਮਹੱਲੇ ਦੇ ਵਿੱਚ ਤਿੰਨ ਗਲੀਆਂ ਦੇ ਵਿੱਚ ਪਾਣੀ ਦੀ ਪਾਈਪ ਵੀ ਹੈ ਨਹੀਂ ਸੀ। 15-15 ਸਾਲ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਹੇ 24 ਨੰਬਰ ਵਾਰਡ ਤੋਂ, ਉਹਨਾਂ ਨੇ ਕੁਝ ਨਹੀਂ ਕੀਤਾ। ਐਮਸੀ ਬਣਨ ਤੋਂ ਪਹਿਲਾਂ ਮੈਂ ਬਾਈ ਅਜੇਪਾਲ ਦੀ ਸਪੋਰਟ ਨਾਲ ਇਹਨਾਂ ਨੇ ਆਪਦੀ ਜੇਬ ਚੋਂ ਨਿੱਜੀ ਫੰਡ ਵੀ ਲਾਇਆ ਤੇ ਦੋ ਸੜਕਾਂ ਪਹਿਲਾਂ ਤਿਆਰ ਕੀਤੀਆਂ। ਹੁਣ ਇਸ ਟਾਈਮ ਪੋਜੀਸ਼ਨ ਇਹ ਹੈ, ਮੇਰੇ 24 ਨੰਬਰ ਵਾਰਡ 'ਚ 48 ਸੜਕਾਂ ਪੈਂਦੀਆਂ, ਜਿਹਦੇ 'ਚ ਮੈਂ 46 ਸੜਕਾਂ ਬਣਾ ਚੁੱਕਿਆ। ਦੋ ਸੜਕਾਂ ਹਜੇ ਵੀ ਅੱਜ ਕੱਲ੍ਹ 'ਚ ਹੀ ਕੰਮ ਸ਼ੁਰੂ ਹੋਣ ਵਾਲਾ ਦੋ ਸੜਕਾਂ ਦਾ, ਜਿਹੜੀਆਂ ਰਹਿ ਗਈਆਂ ਪੈਂਡਿੰਗ ਉਹ ਵੀ।
ਤਾਂ ਹੀ ਦੂਸਰੇ ਐਮਸੀਆਂ ਦਾ ਇਤਰਾਜ਼ ਹੈ ਨਾ ਵੀ ਚੰਚਲ ਜ਼ਿਆਦਾ ਪੈਸੇ ਲਵਾ ਗਏ।
ਨਹੀਂ, ਪੈਸੇ ਤਾਂ ਸਾਰਿਆਂ ਨੂੰ ਵੰਡ ਕੇ ਹੀ ਮਿਲੇ ਆ ਜੀ, ਕਿਉਂਕਿ ਜਿਹੜੇ ਹੁਣ ਬਾਹਰਲੇ ਏਰੀਆ, ਆਊਟਰ ਏਰੀਆ ਹੁੰਦੇ ਆ, ਉਹ ਵਾਰਡ ਵੱਡੇ ਆ, ਉਹਨਾਂ 'ਚ ਕੰਮ ਜ਼ਿਆਦਾ ਹੋਣ ਵਾਲੇ ਆ, ਉਹਨਾਂ 'ਚ ਵੀ ਪੈਸੇ ਉਨੇ ਹੀ ਲੱਗੇ ਆ।
ਸਭ ਕਾਫੀ ਸਮੇਂ ਤੋਂ ਮੰਗ ਸੀ ਇਹ ਸੜਕ ਬਣਾਉਣ ਦੀ ਔਰ ਕਾਫੀ ਦਿੱਕਤਾਂ ਵੀ ਆਈਆਂ ਔਰ ਸੜਕ ਤਿਆਰ ਹੋਈ। ਅੱਜ ਤੁਹਾਨੂੰ ਸਵਾਗਤ ਵਾਸਤੇ ਇੱਥੇ ਬੁਲਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਮਾਂ ਦੇਰੀ ਜ਼ਰੂਰ ਲੱਗੀ ਹੈ, ਕਿਉਂਕਿ ਉਹਦੇ ਵਿੱਚ ਜੋ ਕਾਨੂੰਨੀ ਨੁਕਤਾ ਸੀ, ਮੈਂ ਚੰਚਲ ਨੇ ਤਾਂ ਇਹਨਾਂ ਨੂੰ ਕਈ ਵਾਰੀ ਆ ਕੇ ਦੱਸਿਆ ਸੀ। ਮੈਂ ਵੀ ਹੁਣ ਦੱਸਿਆ ਵੀ ਰੇਲਵੇ ਡਿਪਾਰਟਮੈਂਟ ਦੀ ਜਗ੍ਹਾ ਸੀ, ਉਹਦੇ ਉੱਤੇ ਮਿਊਨਿਸਪਲ ਕਮੇਟੀ ਨੇ ਪੈਸਾ ਲਾਉਣਾ ਸੀ। ਉਹੀ ਕਹਿੰਦੇ ਸੀ ਵੀ ਸਾਡਾ ਜਗ੍ਹਾ ਤੇ ਜਾਂ ਤਾਂ ਅਸੀਂ ਪੈਸਾ ਲਾਈਏ, ਸਾਡੇ ਕੋਲ ਟੈਂਡਰ ਹੋਣ, ਪਰ ਟੈਂਡਰ ਹੋ ਚੁੱਕੇ ਸੀ। ਪਰ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਰੇਲਵੇ ਡਿਪਾਰਟਮੈਂਟ ਦੇ ਕਿ ਉਹਨਾਂ ਨੇ ਸਾਨੂੰ ਇਹ ਸੜਕ ਬਣਾਉਣ ਦਿੱਤੀ।
ਮੌਜੂਦਾ ਸਰਕਾਰ ਦੇ ਐਮਐਲਏ ਨੇ ਕਿਹਾ ਸੀ ਕਿ ਇਹ ਸੜਕ ਅਸੀਂ ਬਣਵਾਈ ਹੈ, ਕੀ ਇਹ ਨਗਰ ਕੌਂਸਲ ਵੱਲੋਂ ਬਣਾਈ ਗਈ ਹੈ ਜਾਂ ਉਹਨਾਂ ਨੇ ਮੌਜੂਦਾ ਆਪਦੇ?
ਬਿਲਕੁਲ ਜੀ, ਨਗਰ ਕੌਂਸਲ ਵੱਲੋਂ ਬਣਾਈ ਗਈ ਆ। ਜੇ ਉਹ ਇਹ ਸੜਕ ਸਾਬਤ ਕਰ ਦੇਣ ਉਹਨਾਂ ਨੇ ਬਣਵਾਈ ਆ, ਅਸੀਂ ਉਹਨਾਂ ਦਾ ਝਾੜੂ ਆਪਦੇ ਹੱਥ 'ਚ ਫੜ ਲਾਂਗੇ।
ਇੱਕ ਇਹ ਵੀ ਕਿਹਾ ਗਿਆ ਕਿ ਜ਼ਿਆਦਾ ਪੈਸੇ ਜਿਹੜੇ ਆ ਚੰਚਲ ਦੇ ਵਾਰਡ 'ਚ ਲੱਗਦੇ ਆ, ਹੋਰ ਐਮਸੀ ਇਤਰਾਜ਼ ਕਰਦੇ ਆ ਇਸ ਗੱਲ ਦਾ।
ਉਹ ਵੇਖੋ ਜੀ, ਚੰਗੀ ਗੱਲ ਆ, ਸਾਰੇ ਵਾਰਡਾਂ 'ਚ ਹੀ ਪੈਸੇ ਲੱਗੇ ਆ। ਆਹ ਵਾਰਡ ਆ ਜਿਹੜਾ, ਇਹ 'ਚ 1.5 ਕਰੋੜ ਦੇ ਕਰੋੜ ਤੋਂ ਉੱਤੇ ਰੁਪਈਆ ਲੱਗ ਗਿਆ।
ਹਾਂਜੀ, 21 ਨੰਬਰ ਵਾਰਡ ਹੈ।
ਜਿਹੜਾ 21 ਨੰਬਰ ਵਾਰਡ ਆ, ਹਰ ਵਾਰਡ 'ਚ ਪੈਸੇ ਲੱਗੇ ਆ, ਪਰ ਲੱਗੇ ਉਦੋਂ ਹੀ ਆ ਜਦੋਂ ਕਾਂਗਰਸ ਸਰਕਾਰ ਸੀ।
ਕਈ ਬਹੁਤ ਸਾਰੇ ਆਪਣਾ ਐਮਸੀਆਂ ਦਾ ਕਹਿਣਾ ਕਿ ਚੰਚਲ ਪੈਸੇ ਜ਼ਿਆਦਾ ਲਵਾ ਗਿਆ, ਪਰ ਜਿਹੜਾ ਮਿਹਨਤੀ ਇਨਸਾਨ ਆ ਉਹੀ ਪੈਸੇ ਲਵਾ ਸਕਦਾ, ਦੂਜਾ ਤਾਂ ਨਹੀਂ ਲਵਾ ਸਕਦਾ।
ਉਹ ਵੇਖੋ, ਸਾਰਿਆਂ ਦੇ ਪੈਸੇ ਲੱਗੇ ਆ। ਚਲੋ ਚੰਚਲ ਲਵਾ ਗਿਆ, ਆਪਦੇ ਵਾਰਡ 'ਚ ਹੀ ਲਵਾਏ ਪੈਸੇ, ਕੋਈ ਮਾੜੀ ਗੱਲ ਨਹੀਂ।
ਮੈਂ ਤੁਹਾਨੂੰ ਦੱਸ ਮੈਂ ਨਹੀਂ ਮੈਂ ਦੱਸ ਮੈਂ ਦੱਸਦਾ ਜੀ ਇਹਦਾ ਜਵਾਬ।
ਇੱਕ ਮਿੰਟ।